समझा देते हैं, आपने ना 10 दिन के भीतर भीतर ना अपना पुलिस वेरिफिकेशन करवाना है।
पुलिस पड़ताल।
पुलिस पड़ताल करवाना है। तो आपके यहाँ पर रहने से हमें गांव को किसी को कोई आपत्ति नहीं है, मगर हम किसी अपराधी बंदे को नहीं रहने देंगे गाँव। समझ गए बात आप?
एकदम सही।
क्या कहा? क्या कहा? क्या कहा उसने?
अपराधी बंदा कोई भी नहीं रहना चाहिए।
पुलिस पड़ताल भी करानी है।
10 दिन के अंदर।
10 दिन के भीतर करानी है वो।
और 11वें दिन आपको नहीं देखेंगे भाई, ये आपकी नहीं हुई ना वेरिफिकेशन, 11वें दिन आप खुद चले जाना।
अपने गाँव जाओ, जिधर मर्जी जाओ।
वेरिफिकेशन करा के आ जाना।
गांव से वेरिफिकेशन लेके आना।
ठीक है।
और आपने देखा होगा जो होशियारपुर में घटना घटी है बच्चे के साथ, देखा आपने?
नहीं, हम लोग कहाँ देखे?
नहीं, नहीं, आप बताओ सही हुआ कि गलत हुआ? देखो, आपको पता है ना सारा, क्यों हो रहा है?
ਜਿੱਦਾਂ ਇੱਕ ਬੰਦੇ ਦੇ ਪੰਜ ਮੈਂਬਰ ਆ, ਛੇ ਮੈਂਬਰ ਆ, ਛੇ ਬੰਦਿਆਂ ਦਾ ਵੇਰਵਾ ਪਿੱਛੇ ਦਿੱਤਾ ਵਾ। ਇਹ ਭਰ ਕੇ ਉੱਥੇ ਜਮ੍ਹਾਂ ਕਰਾਉਣ, ਵੈਰੀਫਿਕੇਸ਼ਨ ਹੋਊਗੀ। ਅਸੀਂ ਨਹੀਂ ਚਾਹੁੰਦੇ ਵੀ ਕੋਈ ਕ੍ਰਿਮੀਨਲ ਬੰਦਾ ਆਪਣੇ ਪਿੰਡ ਰਵੇ।
ਉਹ ਬੰਦਾ ਉਹ ਨਹੀਂ ਗਾ ਜਿੱਥੇ ਤੁਸੀਂ ਮਿੱਤਰ ਖੜਾਉਂਦੇ।
ਚਾਹੇ ਕਿਰਾਏਦਾਰ ਪੰਜਾਬੀ ਹੈ ਜੀ, ਚਾਹੇ ਬਿਹਾਰੀ ਆ, ਚਾਹੇ ਹਿਮਾਚਲ ਦਾ ਹੈ, ਵੈਰੀਫਿਕੇਸ਼ਨ ਸਾਰਿਆਂ ਦੀ ਹੋਊਗੀ।
ਕਪੂਰਥਲੇ ਦਾ ਬੰਦਾ ਉਹ ਟਿੱਪਰ ਚਲਾਉਂਦਾ ਸੀ ਇੱਥੇ ਉਹ।
ਜਿਹੜਾ ਹੈੱਡ ਆਫ ਫੈਮਿਲੀ ਆ।
ਇਹਨੂੰ ਇੱਥੇ ਆਏ ਨੂੰ ਜਦੋਂ ਪਕੜਿਆ ਗਿਆ।
ਦੇਖੋ, ਇੱਥੇ ਕੋਈ ਦਾਰੂ ਵੇਚਦਾ, ਚਿੱਟਾ ਵੇਚਦਾ, ਜੇ ਕੋਈ ਫੜ ਹੋ ਗਿਆ ਤਾਂ ਉਹਦਾ ਦੇਖੋ ਆਪਣਾ ਉਹ ਕਰ ਲਵੇ, ਠੀਕ ਹੈ।
ਆਪਣੇ ਨੁਕਸਾਨ ਦਾ ਆਪ
ਤੁਹਾਨੂੰ ਪਤਾ ਆ, ਜੇ ਉਹ ਕੋਈ ਵੇਚਦਾ, ਕੋਈ ਤਾਂ ਲੈ ਕੇ ਪੀਂਦਾ ਹੈ ਨਾ। ਜੇ ਕੋਈ ਚਿੱਟਾ ਵੇਚਦਾ, ਕੋਈ ਤਾਂ ਲੈ ਕੇ ਪੀਂਦਾ ਹੋਊ ਨਾ।
ਜੀ, ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬੂ ਰਾਮ, ਸਰਪੰਚ ਪਿੰਡ ਲੋਟੀ ਪੱਤੀ। ਅੱਜ ਜਿਹੜਾ ਇੱਕ ਸਾਈਡ ਸਾਡੀ ਰਹਿ ਗਈ ਸੀ ਬਾਸ ਝੁੱਗੀਆਂ ਵਿੱਚ ਜਿਹੜੇ ਜੋ ਵੀ ਰਹਿੰਦੇ ਆ ਪ੍ਰਵਾਸੀ, ਅਸੀਂ ਉਹਨਾਂ ਨੂੰ ਇਹੀ ਸਮਝਾਇਆ ਵੀ ਵੈਰੀਫਿਕੇਸ਼ਨ ਕਰਾਓ ਆਪਣੀ, ਰਹੋ। ਅਸੀਂ ਕੰਮ ਕਰਨ ਤੋਂ ਮਨ੍ਹਾ ਨਹੀਂ ਕਰਦੇ ਉਹਨੂੰ, ਕੰਮ ਕਰਨ ਆਪਣੇ ਦਾਇਰੇ ਵਿੱਚ ਰਹਿ ਕੇ ਕੰਮ ਕਰਨ ਜੀ। ਜਿਹੜਾ ਕੋਈ ਗਲਤ ਬੰਦਾ ਹੈਗਾ, ਉਹ ਵੀ ਆਪਣੀ ਵੈਰੀਫਿਕੇਸ਼ਨ ਕਰਾਵੇ, ਉਹਦਾ ਪਤਾ ਲੱਗ ਜਾਣਾ ਸਾਨੂੰ ਵੀ ਕਿਹੜਾ ਗਲਤ ਹੈ, ਕਿਹੜਾ ਸਹੀ ਬੰਦਾ। ਅਸੀਂ ਕਿਸੇ ਨੂੰ ਕੱਢਣ ਨੂੰ ਨਹੀਂ ਕਹਿੰਦੇ ਜੀ ਇੱਥੋਂ। ਜੋ ਵੀ ਹੈਗਾ, ਅਸੀਂ ਵੀ ਆਪਣੇ ਪ੍ਰਸ਼ਾਸਨ ਨੂੰ ਵੀ ਅਸੀਂ ਉਹ ਕਰਾਂਗੇ ਵੀ ਕਿਸੇ ਨੂੰ ਵੀ ਧੱਕਾ ਨਾ ਹੋਵੇ ਕਿਸੇ ਬੰਦੇ ਨਾਲ ਵੀ। ਜਿਹੜਾ ਸਹੀ ਬੰਦਾ ਹੈ ਉਹ ਰਵੇ, ਨਹੀਂ ਤਾਂ ਵੈਰੀਫਿਕੇਸ਼ਨ ਕਰਾ ਕੇ ਇੱਥੇ ਕਰਾ ਲਵੇ, ਨਹੀਂ ਆਪਣੇ ਪਿੰਡਾਂ ਜਾ ਕੇ ਬਿਹਾਰ ਤੋਂ ਕਰਾ ਲਵੇ, ਯੂਪੀ ਦਾ ਜੋ ਵੀ ਹੈਗਾ ਜੀ। ਤੇ ਅੱਗੇ ਅਸੀਂ ਅੱਜ ਵੀ ਕਾਫੀ ਝੁੱਗੀਆਂ 'ਚ ਘਰਾਂ ਜਿੱਥੇ ਕਿਰਾਏਦਾਰ ਬੈਠੇ, ਪੰਜਾਬੀ ਬੰਦਿਆਂ ਨੇ ਵੀ ਕਿਰਾਏ ਬਿਠਾਲੇ ਹੋਏ ਆ ਜੀ। ਤੇ ਅਸੀਂ ਅੱਗੇ ਇਹੀ ਅਪੀਲ ਕਰਦੇ, ਹੋਰਨਾਂ ਪਿੰਡਾਂ ਨੂੰ ਵੀ ਅਸੀਂ ਇਹੀ ਕਹਾਂਗੇ ਵੀ ਜਿਹੜਾ ਤੁਹਾਡੇ ਪਿੰਡਾਂ 'ਚ ਕੋਈ ਬੰਦਾ ਰਹਿੰਦਾ, ਕੋਈ ਪ੍ਰਵਾਸੀ ਆ, ਕੋਈ ਵੀ ਬਾਹਰਲਾ ਬੰਦਾ, ਉਹਦੀ ਵੈਰੀਫਿਕੇਸ਼ਨ ਕਰਾਵੇ ਤੇ ਪੂਰਾ ਉਹਦਾ ਸਬੂਤ ਲੈ ਕੇ ਫਿਰ ਰੱਖਣਾ ਚਾਹੁੰਦੇ ਹਾਂ ਅਸੀਂ। ਇਸ ਕਰਕੇ ਅਸੀਂ ਸਾਰੀਆਂ ਤਿੰਨਾਂ ਪੰਚਾਇਤਾਂ ਨੇ ਅੱਜ ਫੇਰ ਜੋ ਵੀ ਦੌਰਾ ਕੀਤਾ ਇਹਨਾਂ ਸਾਰੀਆਂ ਝੁੱਗੀਆਂ ਦਾ ਜੀ, ਤੇ ਤਿੰਨਾਂ ਪੰਚਾਇਤਾਂ ਵੱਲੋਂ ਅਸੀਂ ਮਤੇ ਵੀ ਪਾਏ ਹੋਏ ਆ ਜੀ ਕਿ ਸਹੀ ਬੰਦੇ ਨਾਲ ਸਹੀ ਢੰਗ ਨਾਲ ਰਹਿਣ ਜੀ, ਜੋ ਵੀ ਹੈਗਾ ਜੀ ਇਹ। ਸੋ ਇਸ ਕਰਕੇ ਅਸੀਂ ਹੋਰ ਜ਼ਿਆਦਾ ਨਾ ਕਹਿੰਦਾ ਮੈਂ, ਧੰਨਵਾਦ ਕਰਦਾ ਹਾਂ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਪਿੰਡ ਲੋਧੀਪੁਰ, ਲੋਧੀਪੁਰ ਬਾਸ ਬਰੋਟੂ ਤੇ ਲੋਧੀਪੁਰ ਬਾਸ ਝੁੰਗੀਆਂ, ਅੱਜ ਸਾਡਾ ਦੂਜੇ ਦਿਨ ਦਾ ਰਾਊਂਡ ਸੀਗਾ ਜੀ। ਪਿੰਡ ਦੇ ਵਿੱਚ ਜਿਹੜੇ ਚਾਲ ਪ੍ਰਵਾਸੀਆਂ ਦੇ ਰਹਿ ਗਏ ਸੀ, ਅਸੀਂ ਉਹਨਾਂ ਤੱਕ ਅੱਜ ਜਾਣਕਾਰੀ ਜਿਹੜੀ ਹੈਗੀ ਆਪਣੀ ਪਹੁੰਚਾਈ ਆ ਵੀ ਅਸੀਂ ਬਿਨਾਂ ਵੈਰੀਫਿਕੇਸ਼ਨ ਤੋਂ ਆਪਣੇ ਪਿੰਡ ਦੇ ਵਿੱਚ ਕਿਸੇ ਵੀ ਪ੍ਰਵਾਸੀ ਨੂੰ ਨਹੀਂ ਰਹਿਣ ਦਿੱਤਾ ਜਾਏਗਾ। ਸੋ ਇਹਨਾਂ ਨੂੰ ਅਸੀਂ 10 ਦਿਨ ਦਾ ਟਾਈਮ ਦਿੱਤਾ ਆ ਵੀ ਆਪਣੀ ਜਿਹੜਾ ਵੈਰੀਫਿਕੇਸ਼ਨ ਫਾਰਮ ਆ, ਉਹ ਪੰਜਾਬ ਪੁਲਿਸ ਦੇ ਸਾਂਝ ਕੇਂਦਰ ਦੇ ਵਿੱਚ ਜਮ੍ਹਾਂ ਕਰੋ। ਜੀ, ਅਸੀਂ ਪੂਰੇ ਪਿੰਡ ਦੇ ਵਿੱਚ ਤਕਰੀਬਨ ਤੇ ਤਕਰੀਬਨ, ਜੇ ਅਸੀਂ ਪਹਿਲੇ ਗੇੜ ਦੀ ਗੱਲ ਕਰੀਏ ਤਾਂ 400 ਪਲੱਸ ਸੀਗੇ ਜੀ। ਹੁਣ ਵੀ ਇਸ ਟਾਈਮ ਅਸੀਂ 300 ਪਲੱਸ ਜਿਹੜਾ ਕਰ ਚੁੱਕੇ ਹਾਂ। 700 ਬੰਦੇ ਤੱਕ ਅਸੀਂ ਇਹ ਆਪਣੇ ਪਿੰਡ ਦੇ ਵਿੱਚ ਇਨਫੋਰਮੇਸ਼ਨ ਪਹੁੰਚਾ ਚੁੱਕੇ ਹਾਂ। ਇਹ ਤਿੰਨ ਸਾਡੇ ਪਿੰਡ ਵੱਜਦੇ ਜੀ, ਤਿੰਨੇ ਪਿੰਡਾਂ ਨੇ ਸਾਂਝੇ ਤੌਰ ਤੇ ਜਿਹੜਾ ਹੈਗਾ ਇਸ ਆਪਰੇਸ਼ਨ ਨੂੰ ਕੀਤਾ ਜੀ।